ਸੱਚੀ ਨੂੰ ਜੇ ਪੰਜਾਬ ਦੇ ਵਿੱਚ ਆਪ ਆਦਮੀ ਦੀ ਪਾਰਟੀ ਹੈ ਜਿਹੜੀ ਆਮ ਆਦਮੀ ਦੀ, ਉਹ ਜੇ ਜਿੱਤੀ ਹੈ ਤਾਂ ਉਹਦਾ ਸਿਹਰਾ ਨੌਜਵਾਨ ਵਰਗ ਤੇ ਹੈਗਾ, ਇਸ ਨੂੰ ਕੋਈ ਨਕਾਰ ਨਹੀਂ ਸਕਦਾ। ਮੈਂ ਖੁਦ ਉਹਨਾਂ ਬੰਦਿਆਂ ਚੋਂ ਆ, ਮੈਂ ਵੀ ਕਾਲਜ 'ਚ ਪੜ੍ਹਾ ਰਹੀ ਹਾਂ ਕੱਚੀ ਪੱਕੀ ਨੌਕਰੀ ਤੇ। ਜਦੋਂ ਇਹ ਸਰਕਾਰ ਆਣੀ ਸੀ, ਅਸੀਂ ਖੁਦ ਆਪਦੇ 45-45 ਮਿੰਟ ਦੇ ਲੈਕਚਰ ਜਿਹੜੇ ਅਸੀਂ ਉਹਨਾਂ ਨੂੰ ਪੜ੍ਹਾਉਣਾ ਸੀ ਨਾ, ਉਹ ਇਸ ਗੱਲ ਤੇ ਲਾਏ ਸੀ ਕਿ ਬਈ ਪੰਜਾਬ ਹੈ ਜਿਹੜਾ ਉਹ ਕਾਂਗਰਸ ਤੇ ਅਕਾਲੀਆਂ ਦੇ ਮਤਲਬ ਬਾਲ ਹੈ, ਉਹ ਇੱਧਰੋਂ ਸਿੱਟਦੇ ਨੇ, ਇੱਧਰੋਂ ਬੋਚ ਲੈਂਦੇ ਨੇ, ਮਤਲਬ ਇਹੀ ਚੱਲ ਰਿਹਾ ਸੀ, ਮਤਲਬ ਅਕਾਲੀ ਸੀ ਜਾਂ ਕਾਂਗਰਸ। ਸਾਨੂੰ ਲੱਗਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨਵੀਂ ਸਰਕਾਰ ਹੈ, ਸਾਰੇ ਚਿਹਰੇ ਸਾਡੇ ਵਰਗੇ ਨੌਜਵਾਨ ਬੰਦਿਆਂ ਦੇ ਸੀ। ਉਸ ਟਾਈਮ ਸਾਨੂੰ ਲੱਗਦਾ ਸੀ ਸਾਡੇ ਲਈ ਕੁਝ ਹੋਊਗਾ, ਕੁਝ ਕਰਨਗੇ ਇਹ, ਹਨਾ, ਵੀ ਇਹ ਪੰਜਾਬ ਦੇ ਜਿਹੜੇ ਹਾਲਾਤ ਨੇ ਉਹਨਾਂ ਨੂੰ ਦੇਖਦੇ ਇਹ ਪਾਰਟੀ ਸੱਚੀ ਨੂੰ ਕੁਝ ਚੰਗਾ ਲੈ ਕੇ ਆਊਗੀ। ਪਰ ਇਹ ਪਾਰਟੀ ਤਾਂ ਉਹਨਾਂ ਰਵਾਇਤੀ ਪਾਰਟੀਆਂ ਤੋਂ ਵੀ ਨਖਿੱਧ ਨਿਕਲੀ। ਮਤਲਬ ਇਹਨਾਂ ਨੇ ਜਿਹੜੇ ਦੋ ਵਾਅਦੇ ਲੈ ਕੇ ਆਏ ਸੀ, ਸਿਹਤ ਦਾ ਤੇ ਸਿੱਖਿਆ ਦਾ, ਸਿਹਤ ਦੇ ਜੋ ਮਤਲਬ ਇਹਨਾਂ ਨੇ ਕੁਝ ਕਰਿਆ, ਮੁਹੱਲਾ ਕਲੀਨਿਕ ਜਿੰਨੇ ਹਨਾ ਥਾਂ ਥਾਂ ਖੁੱਲੇ ਨੇ, ਆਪਾਂ ਨੂੰ ਪਤਾ ਹੀ ਹੈ ਕਿੰਨੇ ਕੁ ਖੁੱਲੇ ਨੇ, ਉਹ ਤਾਂ ਆਪਣੇ ਸਾਹਮਣੇ ਹੀ ਹੈ। ਜਿਹੜਾ ਇਹਨਾਂ ਨੇ ਐਜੂਕੇਸ਼ਨ ਦਾ ਬੁਰਾ ਹਾਲ ਕਰਿਆ, ਉਹਦਾ ਮੁਜ਼ਾਹਰਾ ਇਹ ਸਾਰੇ ਅਸੀਂ ਆਪਾਂ ਇੱਥੇ ਬੈਠੇ ਹਾਂ। ਐਡੀ ਅੱਲੜ ਸਰਕਾਰ ਹੈ ਇਹ, ਕਿੱਥੇ ਤਾਂ ਇਹ ਹੋਣਾ ਸੀ ਕਿ 25 ਸਾਲਾਂ ਬਾਅਦ ਜਿਹੜੀ ਭਰਤੀ ਆਈ ਸੀ ਉਹਨੂੰ ਪੂਰਾ ਕਰਦੀ ਪੰਜਾਬ ਦੇ ਇਸ ਹਾਇਰ ਐਜੂਕੇਸ਼ਨ ਦੇ ਇਤਿਹਾਸ ਦੇ ਵਿੱਚ ਇਹ ਪਾਰਟੀ ਦਾ ਨਾਮ ਹੋਣਾ ਸੀ, ਇਹ ਸਰਕਾਰ ਦਾ ਨਾਮ ਜਿਵੇਂ ਕਹਿ ਦਈਏ ਨਾ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਣਾ ਸੀ। ਪਰ ਐਡੇ ਨਖਿੱਧ ਬੰਦੇ ਨੇ ਇਹ, ਐਡੇ ਨਖਿੱਧ ਮੰਤਰੀ ਨੇ ਇਹ, ਮਤਲਬ ਇਹਨਾਂ ਲਈ ਸ਼ਬਦ ਵੀ ਮੈਂ ਇੱਥੇ ਨਹੀਂ ਵਰਤ ਸਕਦੀ, ਮਤਲਬ ਇਹੋ ਜਿਹੇ ਸ਼ਬਦ ਵਰਤਣੇ ਚਾਹੀਦੇ ਨੇ ਇਹਨਾਂ ਵਾਸਤੇ। ਇਹਨਾਂ ਨੇ ਭੱਠਾ ਬਿਠਾਤਾ। ਉਹ ਭਰਤੀ ਜਿਹੜੀ ਪੰਜਾਬ ਦੇ ਹਾਇਰ ਐਜੂਕੇਸ਼ਨ ਨੂੰ ਬਚਾਣੀ ਸੀ, ਉਹ 21 ਤੋਂ ਲਟਕੀ ਹੋਈ ਜੇ ਹੁਣ 23 ਦੇ ਵਿੱਚ, 24 ਦੇ ਵਿੱਚ ਪੂਰੀ ਹੋ ਰਹੀ ਸੀ ਤੇ ਉਹ ਵੀ ਇਹਨਾਂ ਨੇ ਰੋਕਤੀ। 411 ਉਮੀਦਵਾਰਾਂ ਨੂੰ ਬਣਦਾ ਮਾਨ ਸਨਮਾਨ ਦੇ ਕੇ ਸਾਡੀ, ਮਤਲਬ ਅਸੀਂ ਭੀਖ ਤਾਂ ਨਹੀਂ ਮੰਗ ਰਹੇ, ਅਸੀਂ ਆਪਦੀ ਜ਼ਿੰਦਗੀ ਲਾਈ ਹੈ, ਜਿਹੜਾ ਟੈਸਟ ਤੁਸੀਂ ਕਿਹਾ ਉਹ ਟੈਸਟ ਪਾਸ ਕਰਿਆ, ਸਾਨੂੰ ਬਣਦੇ ਮਾਣ ਆਦਰ ਨਾਲ ਅੰਦਰ ਕਰਨਾ ਸੀ। ਪਰ ਕੀ ਹੈ, ਕਰ ਕਿੱਥੇ ਰਹੇ ਨੇ? ਆ ਪੁਲਿਸ ਵਾਲੇ ਡੰਡੇ ਲਈ ਖੜੇ ਨੇ ਸਾਡੇ ਹਰ ਥਾਂ, ਜਿੱਥੇ ਵੀ ਜਾਂਦੇ ਆ ਇਹ ਸਾਡੇ ਮੂਹਰੇ ਹਾਜ਼ਰ ਹੁੰਦੇ ਨੇ ਸਾਡਾ ਸਵਾਗਤ ਕਰਨ ਲਈ। ਤੇ ਇਹੋ ਜਿਹਾ ਸਵਾਗਤ ਇਹ ਸਰਕਾਰ ਕਰਵਾ ਰਹੀ ਹੈ। ਉਹ ਨੌਜਵਾਨ ਵਰਗ ਜਿਨ੍ਹਾਂ ਨੇ ਜਿਤਾਇਆ, ਮੈਂ ਖੁਦ ਉਹ ਬੰਦਿਆਂ ਚੋਂ ਆ, ਮੈਂ ਇਹ ਇੱਥੇ ਤੁਹਾਡੇ ਸਾਹਮਣੇ ਕਹਿੰਦੀ ਆ ਕਿ ਮੇਰੇ ਜਿਹੜੇ ਪੇਰੈਂਟਸ ਸੀ ਉਹ ਅਕਾਲੀਆਂ ਨਾਲ ਸੀ, ਮਤਲਬ ਮੇਰੇ ਪਾਪਾ ਹਮੇਸ਼ਾ ਅਕਾਲੀਆਂ ਨੂੰ ਵੋਟ ਦਿੰਦੇ ਸੀ। ਮੈਂ ਮਨੀਸ਼ ਸਰ ਦੀ ਗੱਲ ਹੀ ਅੱਗੇ ਕਰ ਰਹੀ ਹਾਂ। ਮੈਂ ਸੱਚੀ ਨੂੰ ਉਸ ਟਾਈਮ ਉਹਨਾਂ ਨੂੰ ਸਹੁੰ ਪਾਈ ਸੀ ਵੀ ਪਾਪਾ ਇਸ ਵਾਰ ਮੇਰੇ ਕਹੇ ਤੋਂ ਤੁਸੀਂ ਨਾ ਵੋਟ ਪਾ ਦਿਓ ਇਹਨਾਂ ਨੂੰ, ਸੱਚੀ ਨੂੰ ਕੀ ਪਤਾ ਕੁਝ ਚੰਗਾ ਵਾਪਰ ਜੇ, ਨਹੀਂ ਉਹ ਤਾਂ ਜੋ ਵਾਪਰ ਰਿਹਾ ਅਸੀਂ ਦੇਖ ਹੀ ਰਹੇ ਹਾਂ। ਮਤਲਬ ਹੁਣ ਮੇਰੇ ਪਾਪਾ ਮੈਨੂੰ ਕਹਿੰਦੇ ਨੇ ਵੀ ਤੂੰ ਹੀ ਸਹੁੰਆਂ ਪਵਾ ਪਵਾ ਕੇ ਮਤਲਬ ਵੋਟਾਂ ਪਵਾਈਆਂ ਸੀ ਸਾਰੇ ਘਰ ਦੀਆਂ, ਹਨਾ। ਤਾਂ ਮੈਂ ਭਗਵੰਤ ਮਾਨ ਤੱਕ ਇਹ ਗੱਲ ਪਹੁੰਚਾਉਣਾ ਚਾਹੁੰਦੀ ਹਾਂ ਵੀ ਜੇ ਅਸੀਂ ਉਹਨੂੰ ਜਿਤਾ ਸਕਦੇ ਹਾਂ ਨਾ, ਤਾਂ ਉਹਨੂੰ ਮੂੰਹ ਪਰਨੇ ਥੱਲੇ ਵੀ ਸਿੱਟ ਸਕਦੇ ਹਾਂ। 2027 ਦੀਆਂ ਵੋਟਾਂ ਦੂਰ ਨਹੀਂ, ਜੇ 2.5 ਸਾਲ ਉਹਦੇ ਕੋਲ ਪਿਆ, 2.5 ਸਾਲ ਸਾਡੇ ਕੋਲ ਵੀ ਪਿਆ।
ਠੀਕ ਹੈ, ਇਸ ਕਰਕੇ ਜ਼ਿਆਦਾ ਹੰਕਾਰ ਠੀਕ ਨਹੀਂ ਹੈ। ਜਿਹੜਾ ਸੱਚੀ ਨੂੰ ਵਾਅਦਾ ਲੈ ਕੇ ਆਏ ਸੀ ਸਿਹਤ ਤੇ ਸਿੱਖਿਆ ਦਾ, ਉਹ ਸੱਚੀ ਨੂੰ ਆਪਦਾ ਪੂਰਾ ਕਰੇ। ਪੰਜਾਬ ਦੀ ਹਾਇਰ ਐਜੂਕੇਸ਼ਨ ਦੇ ਵਿੱਚ ਜਿਹੜੀ ਇਹ ਮੀਲ ਪੱਥਰ ਭਰਤੀ ਬਣਨੀ ਸੀ 400 1158 ਦੀ, ਉਹਦੇ ਰਹਿੰਦੇ 11 411 ਕੈਂਡੀਡੇਟਸ ਨੂੰ ਮਾਣ ਸਨਮਾਨ ਨਾਲ ਜੁਆਇਨ ਕਰਵਾਵੇ, ਕਾਲਜਾਂ 'ਚ ਭੇਜੇ, ਨਹੀਂ ਤਾਂ ਇਹ ਰੋਸ ਪ੍ਰਦਰਸ਼ਨ ਉਹਦੇ ਗਲ ਦੀ ਹੱਡੀ ਬਣਨ ਵਾਲਾ ਹੈ, ਕਿਉਂਕਿ ਅਸੀਂ 411 ਬੰਦੇ ਨਹੀਂ, 411 ਪਰਿਵਾਰ ਆ। ਇਹ 1158 ਨੰਬਰ ਨਹੀਂ ਹੈ, ਇਹ ਪਰਿਵਾਰ ਨੇ ਪੰਜਾਬ ਦੇ 1158। ਤੇ ਅਸੀਂ ਇੱਕ ਇੱਕ ਬੰਦਾ ਇੱਥੇ ਜਿਹੜਾ ਬੈਠਾ ਉਹ 5-500 ਬੱਚੇ ਨੂੰ ਪੜ੍ਹਾ ਰਿਹਾ। ਤੇ ਫਿਰ ਸੋਚ ਲੈ ਵੀ 2027 ਦੇ ਵਿੱਚ ਇਹਦੇ ਨਾਲ ਬਣਨਾ ਕੀ ਹੈ। ਇਸ ਕਰਕੇ ਮੇਰਾ ਜਜ਼ਬਾ ਬੁਲੰਦ ਹੈ। ਮੈਂ ਇੱਕ ਚੀਜ਼ ਕਹਿਣਾ ਚਾਹੁੰਦੀ ਹਾਂ ਸਭ ਨੂੰ, ਤੁਸੀਂ ਇੱਥੇ ਬੈਠੇ ਹੋ ਤੇ ਉਹ ਬੰਦਿਆਂ ਨੂੰ ਵੀ ਜਿਹੜੇ ਸਾਡੇ ਘਰ ਬੈਠੇ ਨੇ। ਕੋਈ ਜਾਨਵਰ ਹੋਵੇ ਨਾ, ਜਾਨਵਰ ਦੇ ਮੂਹਰੋਂ ਉਹਦੀ ਰੋਟੀ ਖੋਹ ਕੇ ਦਿਖਾਓ, ਕੁੱਤੇ ਮੂਹਰੇ ਰੋਟੀ ਸਿੱਟੋ ਤੇ ਫਿਰ ਉਹ ਚੱਕ ਕੇ ਦਿਖਾ ਦਿਓ ਤੁਸੀਂ। ਉਹ ਬੇਜ਼ੁਬਾਨ ਜਾਨਵਰ ਵੀ ਤੁਹਾਡੇ ਤੇ ਅਟੈਕ ਕਰੂਗਾ। ਅਸੀਂ ਤਾਂ ਉਹ ਬੰਦੇ ਆ ਜਿਨ੍ਹਾਂ ਦੇ ਹੱਕ ਦੀ ਰੋਟੀ ਭਗਵੰਤ ਮਾਨ ਖੋਹ ਰਿਹਾ, ਤੇ ਫਿਰ ਅਸੀਂ ਤਾਂ ਮਤਲਬ ਮਰਨ ਮਾਰਨ ਤੱਕ ਜਾਵਾਂਗੇ। ਇਹਨਾਂ ਨੂੰ ਜਿੰਨੇ ਮਰਜ਼ੀਆਂ ਨੂੰ ਬਿਠਾ ਲਓ, ਡੰਡੇ ਦੇ ਦਿਓ, ਪਿਸਟਲਾਂ ਦੇ ਦਿਓ, ਅਸੀਂ ਨਹੀਂ ਡਰਦੇ ਹੈਗੇ। ਤੇ ਮੇਰੀ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਤੁਹਾਡੇ ਜਵਾਕਾਂ ਨੂੰ ਕਾਲਜਾਂ 'ਚ ਅਸੀਂ ਹੀ ਪੜ੍ਹਾਉਣਾ, ਮਾੜਾ ਜਿਹਾ ਸਲੂਕ ਕਰਨ ਲੱਗਿਆ ਨਾ ਦੇਖ ਲਿਆ ਕਰੋ ਕਿ ਅੱਗੇ ਖੜ੍ਹੇ ਕੌਣ। ਬਸ ਇੰਨੀ ਕੁ ਗੱਲਾਂ ਨਾਲ ਮੈਂ ਆਪਦੀ ਗੱਲ ਖਤਮ ਕਰਦੀ ਹਾਂ। ਧੰਨਵਾਦ ਜੀ।